ਇੱਕ ਸਰਕਾਰੀ ਨੌਕਰੀ ਸੀ, ਉਹ ਖਤਮ ਕਰ ਦਿੱਤੀ। ਠੇਕੇ ਦੇ ਐਂਬੂਲੈਂਸ ਆਂਦੀ ਹੈ, ਠੇਕੇ ਦੇ ਸਰਕਾਰੀ ਗੱਡੀਆਂ ਆਂਦੀਆਂ। ਇੱਕ ਜਿਹੜਾ ਕੰਮ ਕਰਦਾ ਸੀ ਸਰਕਾਰੀ, ਉਹਦੇ ਕੋਲ ਵੀ ਇੱਕ ਆਈਡੀ ਹੁੰਦੀ ਸੀ, ਉਹ ਸਰਕਾਰੀ ਮੁਲਾਜ਼ਮ ਹੁੰਦਾ ਸੀ, ਉਹਨੂੰ ਉਸ ਗੱਲ ਦਾ ਮਾਣ ਹੁੰਦਾ ਸੀ, ਉਸ ਗੱਲ ਦੀ ਤਨਖਾਹ ਹੁੰਦੀ ਸੀ। ਤੁਸੀਂ ਆਪਣੇ ਲੋਕਾਂ ਨੂੰ ਕੈਸੀ ਸਕੀਮਾਂ ਬਣਾਈਆਂ ਕਿ ਉਹਨਾਂ ਦੇ ਕੋਲੋਂ ਨੌਕਰੀਆਂ ਖੋਹ ਕੇ ਉਹਨਾਂ ਨੂੰ ਤੁਸੀਂ ਇਹ ਭੈੜੀਆਂ ਭੈੜੀਆਂ ਠੇਕੇਦਾਰਾਂ ਦੇ ਵੱਸ ਪਾਤਾ। ਜਿਹੜੀਆਂ ਸਰਕਾਰਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਫਿਰ ਹੁਣ ਲਾਸਟ 20-25 ਸਾਲਾਂ ਵਿੱਚ ਜਿਹੜਾ ਇਹ ਅਖਤਿਆਰ ਕਰ ਲਿਆ, ਤੁਸੀਂ ਇਹ ਗੱਲ ਦੇਖੋ ਕਿ ਬਈ ਕੋਈ ਕਲਾਸ 4 ਹੁਣ ਨਹੀਂ ਹੁੰਦਾ ਹਸਪਤਾਲ, ਸਿਹਤ ਵਿਭਾਗ ਦੀ ਗੱਲ ਕਰੋ ਤੇ ਬਈ ਉਹਦੇ ਤੇ ਬੈਨ ਹੈ, ਤੁਸੀਂ ਹੁਣ ਉਹ ਸਵੀਪਰ ਵਗੈਰਾ ਜਿਹੜੇ ਉਹ ਨਹੀਂ ਰੱਖਦੇ, ਤੁਸੀਂ ਡਰਾਈਵਰ ਜਿਹੜਾ ਹੈ ਉਹ ਡੈਡ ਕੈਡਰ ਹੋ ਗਿਆ ਜਿਹੜਾ।
ਤੇ ਇਹ ਫਿਰ ਇਹਦੀ ਅਵੇਲੇਬਿਲਿਟੀ ਹਿਊਮਨ ਰਿਸੋਰਸ ਕਿੱਥੋਂ ਆਉਂਦਾ?
ਤੁਸੀਂ ਠੇਕੇਦਾਰ ਰੱਖ ਲਿੱਤੇ, ਹੁਣ ਹਰ ਚੀਜ਼ ਦੇ ਲਈ ਠੇਕੇਦਾਰ ਹੈ।
ਰਿਕਰੂਟਮੈਂਟ ਠੇਕੇ ਤੇ ਦੇਤੀ ਹੈਲਥ ਡਿਪਾਰਟਮੈਂਟ ਦੀ?
ਹੋਰਾਂ ਨੇ ਵੀ ਦਿੱਤੀ ਤੇ ਹੈਲਥ ਨੇ। ਦੇਖੋ, ਹੈਲਥ ਡਿਪਾਰਟਮੈਂਟ ਵਿੱਚ ਸਵੀਪਰ ਜਿਹੜਾ ਸੀ, ਕਿਸੇ ਗਰੀਬ ਘਰ ਦਾ ਬੱਚਾ ਸਵੀਪਰ, ਸਫਾਈ ਕਰਮਚਾਰੀ ਲੱਗ ਜਾਂਦਾ ਸੀ ਸਰਕਾਰੀ। ਉਹ ਘਰ, ਉਹ ਹਾਊਸਹੋਲਡ, ਉਹ ਫੈਮਿਲੀ, ਉਹ ਪਰਿਵਾਰ ਜਿਹਦਾ ਇੱਕ ਸਦੱਸ ਮੁੰਡਾ ਜਾਂ ਕੁੜੀ ਸਰਕਾਰੀ ਸਫਾਈ ਕਰਮਚਾਰੀ ਲੱਗ ਗਿਆ, ਤੁਸੀਂ ਸੋਚੋ ਕਿ ਉਸ ਪਰਿਵਾਰ ਨੂੰ ਤੁਹਾਡੀ ਆਟਾ ਦਾਲ ਸਕੀਮ ਦੀ ਲੋੜ ਨਹੀਂ ਪਏਗੀ। ਉਹ ਬੰਦਾ ਨੌਕਰੀ ਕਰੇਗਾ ਜਾਂ ਲੇਡੀ ਨੌਕਰੀ ਕਰੇਗੀ। ਇੱਕ ਸਰਕਾਰੀ ਨੌਕਰੀ ਸੀ, ਉਹ ਖਤਮ ਕਰ ਦਿੱਤੀ, ਉਹਦੇ ਬਦਲੇ ਠੇਕੇ ਦੇ ਸਫਾਈ ਹੁੰਦੀ ਹੈ। ਠੇਕੇਦਾਰ ਕੌਣ ਹੈ? ਠੇਕੇਦਾਰ ਇੱਕ, ਮਤਲਬ ਤੁਸੀਂ ਇੱਕ ਵਿੱਚ ਇੱਕ ਦਲਾਲਾਂ ਦੀ ਲੇਅਰ ਪੈਦਾ ਕਰ ਦਿੱਤੀ ਜਿਹੜੇ ਠੇਕੇ ਤੇ ਸਫਾਈਆਂ ਕਰਾਉਂਦੇ ਹੈ। ਤੁਸੀਂ ਠੇਕੇ ਦੇ ਐਂਬੂਲੈਂਸ ਆਂਦੀ ਹੈ, ਠੇਕੇ ਦੇ ਸਰਕਾਰੀ ਗੱਡੀਆਂ ਆਂਦੀਆਂ, ਠੇਕਾ ਮੁਲਾਜ਼ਮ ਜਿਹੜਾ ਹੈ ਉਹ ਬਹੁਤ ਵੱਡੀ ਗਿਣਤੀ 'ਚ ਤੁਸੀਂ
ਕੰਟਰੈਕਚੁਅਲ ਵਰਕਰ ਜਿਹਨੂੰ ਕਹਿੰਦੇ ਆ।
ਦੋ ਤਰ੍ਹਾਂ ਦੇ ਹੈ। ਇੱਕ ਤੇ ਜਿਸ ਤਰ੍ਹਾਂ ਨੈਸ਼ਨਲ ਹੈਲਥ ਮਿਸ਼ਨ ਵਗੈਰਾ ਖੁਦ ਕੰਟਰੈਕਚੁਅਲ ਵਰਕਰ ਰੱਖਦੇ ਹੈ, ਉਹਨਾਂ ਦੀ ਫੇਰ ਵੀ ਕੁਝ ਸੈਲਰੀ ਹੈ। ਉਸ ਤੋਂ ਵੀ ਥੱਲੇ ਦੀ ਲੇਅਰ ਹੈ ਜਿਹੜਾ ਠੇਕਾ ਮੁਲਾਜ਼ਮ ਹੈ, ਜਿਹਨੂੰ ਠੇਕੇਦਾਰ ਰੱਖਦਾ ਹੈ, ਇੱਕ ਏਜੰਸੀ ਹੈ ਠੇਕੇ ਵਾਲੀ, ਕੋਈ ਵੀ ਏਜੰਸੀ ਉਹ ਰੱਖਦੀ ਹੈ। ਉਸ ਮੁਲਾਜ਼ਮ ਕੋਲ ਨਾ ਤੇ ਕੋਈ ਨੌਕਰੀ ਦੀ, ਕੀ ਕਹਿੰਦੇ, ਕੋਈ ਹੈ ਕਿ ਉਹਦੀ ਅੱਜ ਹੈ ਤੇ ਕੱਲ ਨਹੀਂ ਹੈ, ਉਹਨੂੰ ਤਨਖਾਹ ਕਿੰਨੀ ਮਿਲਣੀ ਹੈ। ਮਤਲਬ ਮੈਂ ਆਪਣਾ ਐਗਜ਼ਾਮਪਲ ਦੱਸਦੀ ਹਾਂ ਕਿ ਮੈਂ 6 ਫੇਜ਼ ਮੋਹਾਲੀ ਹਸਪਤਾਲ ਵਿੱਚ ਐਸਐਮਓ ਸੀਗੀ ਕੋਵਿਡ ਦੇ ਟਾਈਮ 2021 ਵਿੱਚ, ਤੇ ਠੇਕੇ ਤੇ ਮਤਲਬ ਸਾਰੀ ਸਫਾਈ ਕਰਮਚਾਰੀ, ਔਰ ਉਸ ਵਕਤ ਇਤਨਾ ਕੰਮ ਸੀਗਾ ਕਿ ਆਕਸੀਜਨ ਸਿਲੰਡਰ ਲਿਆਣੇ ਉਤਾਰਨੇ, ਵੈਸੇ ਹੀ ਲੋਕਾਂ ਦੀ ਸਿਹਤ ਨੂੰ ਖਤਰਾ ਸੀ ਹਸਪਤਾਲ ਵਿੱਚ ਕੰਮ ਕਰਦੇ ਆ। 8000 ਰੁਪਏ ਸਫਾਈ ਕਰਮਚਾਰੀ ਨੂੰ ਮਿਲਦੇ ਸੀ। ਇਹ ਕਿਹੜੀ ਸਰਕਾਰ ਨੇ ਕਿਉਂ ਇਹ ਨੀਤੀਆਂ ਬਣਾਈਆਂ ਕਿ ਉਹਨਾਂ ਨੇ ਆਪਣੇ ਬੱਚਿਆਂ ਦੇ ਕੋਲੋਂ ਜਿਹੜਾ ਇੱਕ ਰੁਜ਼ਗਾਰ ਸਰਕਾਰੀ ਸੀ ਤੇ ਜਿਹਦੀ ਬੜੀ ਸੋਸ਼ਲ ਪ੍ਰੈਜ਼ੈਂਸ ਵੀ ਹੁੰਦੀ ਹੈ, ਕੋਈ ਬੰਦਾ ਆਪਣੀ I card ਵਿਖਾਉਂਦਾ, ਅੱਜ ਮੈਂ ਇੰਟਰੋਡਿਊਸ ਹੁੰਦੀ ਹਾਂ ਤੇ ਮੈਂ ਡਾਕਟਰ ਦੀ ਬਜਾਏ ਤੁਸੀਂ ਕਹਿ ਦੋ ਜੀ ਇਹ ਡਾਇਰੈਕਟਰ ਹੈਲਥ ਸਰਵਿਸ ਸੀਗੇ, ਚਲੋ ਇਹ ਮੇਰੀ ਪਹਿਚਾਨ ਬਣ ਗਈ, ਮੇਰੀ ਮੌਤ ਤੱਕ ਇਹ ਪਹਿਚਾਨ ਮੇਰੇ ਨਾਲ ਚੱਲੇਗੀ। ਇੱਕ ਜਿਹੜਾ ਕੰਮ ਕਰਦਾ ਸੀ ਸਰਕਾਰੀ, ਉਹਦੇ ਕੋਲ ਵੀ ਇੱਕ ਆਈਡੀ ਹੁੰਦੀ ਸੀ, ਉਹ ਸਰਕਾਰੀ ਮੁਲਾਜ਼ਮ ਹੁੰਦਾ ਸੀ, ਉਹਨੂੰ ਉਸ ਗੱਲ ਦਾ ਮਾਣ ਹੁੰਦਾ ਸੀ, ਉਸ ਗੱਲ ਦੀ ਤਨਖਾਹ ਹੁੰਦੀ ਸੀ, ਕੁਛ ਉਹਦੀ ਹੋਰ ਸੋਸ਼ਲ ਸਿਕਿਉਰਿਟੀ, ਜੇ ਉਹ ਲੇਡੀ ਹੈ ਉਹਨੂੰ ਕੋਈ ਮੈਟਰਨਿਟੀ ਲੀਵ ਮਿਲੇਗੀ, ਉਹਨੂੰ ਕੁਛ ਮਿਲੇਗਾ। ਤੁਸੀਂ ਆਪਣੇ ਲੋਕਾਂ ਨੂੰ ਕੈਸੀ ਸਕੀਮਾਂ ਬਣਾਈਆਂ ਕਿ ਉਹਨਾਂ ਦੇ ਕੋਲੋਂ ਨੌਕਰੀਆਂ ਖੋਹ ਕੇ ਉਹਨਾਂ ਨੂੰ ਤੁਸੀਂ ਇਹ ਭੈੜੀਆਂ ਭੈੜੀਆਂ ਠੇਕੇਦਾਰਾਂ ਦੇ ਵੱਸ ਪਾਤਾ। ਤੇ ਠੇਕੇਦਾਰ ਅੱਗੋਂ, ਮਤਲਬ ਮੈਂ ਇੱਕ ਹੋਰ ਐਗਜ਼ਾਮਪਲ ਦਿੰਦੀ ਹਾਂ, ਮੈਂ ਇੱਕ ਜਗ੍ਹਾ SMO ਸੀਗੀ ਤੇ ਮੇਰੇ ਕੋਲ ਬਿੱਲ ਆਇਆ, ਠੇਕੇਦਾਰ ਆਇਆ ਬਿੱਲ ਲੈ ਕੇ, ਉਹਨੇ ਕਿਹਾ 10 ਤੁਹਾਡੀ ਸੰਸਥਾ ਵਿੱਚ ਸਫਾਈ ਕਰਮਚਾਰੀ ਹੈ। ਮੈਂ ਕਿਹਾ 10 ਤੇ ਹੈ ਨਹੀਂ, ਸੱਤ ਹੈ। ਤੇ ਉਹ ਕਹਿੰਦਾ ਕਿ ਵੀ ਇਹ ਆਪਣਾ ਚੱਲ ਰਿਹਾ ਸਿਸਟਮ, ਤਿੰਨ ਦੀ ਸੈਲਰੀ ਅਸੀਂ ਆਪਸ ਵਿੱਚ ਵੰਡ ਲਾਂਗੇ। ਮੈਂ ਹਾਂਜੀ, ਮੈਨੂੰ ਕਿਹਾ।
ਤੁਹਾਨੂੰ ਕਹਿੰਦੇ?
ਮੈਂ ਕਿਹਾ ਜੀ ਤੁਹਾਡੀ ਮੈਂ ਗੱਲ ਸੁਣ ਲਿੱਤੀ ਅੱਜ ਤੇ ਤੁਸੀਂ ਕਹਿ ਲਈ ਹੈ, ਅੱਗੋਂ ਤੋਂ ਇਹ ਹਿੰਮਤ ਨਾ ਕਰਨਾ ਹੈ ਬੋਲਣ ਦੀ, ਇਹ ਜੋ ਵੀ ਤੁਸੀਂ ਮੈਨੂੰ ਕਿਹਾ ਹੈ, ਕਿਉਂਕਿ ਮੈਂ ਸਫਾਈ ਕਰਮਚਾਰੀ ਦੀ ਤਨਖਾਹ ਆਪਣੇ ਘਰ ਲੈ ਕੇ ਜਾਵਾਂ, ਇਹ ਗੱਲ ਵੀ ਮੈਂ ਨਹੀਂ ਸੁਣ ਸਕਦੀ। ਤੇ ਇਸ ਤੋਂ ਪਹਿਲੇ ਕਿ ਕੁਛ ਹੋਰ ਮੈਂ ਕਰਾਂ, ਤੁਸੀਂ ਜਾਓ ਤੇ ਨਵਾਂ ਬਿੱਲ ਸੱਤ ਬੰਦਿਆਂ ਦਾ ਜਿਹੜੇ ਤੁਸੀਂ ਰੱਖੇ ਹੋਏ ਆ ਬਣਾ ਕੇ ਲਿਆਓ। ਉਹ ਸੱਤ ਬੰਦਿਆਂ ਨੂੰ ਵੀ ਤੁਸੀਂ 8000 ਰੁਪਏ ਦੇ ਰਹੇ ਹੋ। ਤੇ ਇਹ ਕਿ 108 ਐਂਬੂਲੈਂਸ ਬੜੀ ਅੱਛੀ ਹੈ, ਪਰ 108 ਐਂਬੂਲੈਂਸ ਜਿਹੜੀ ਚਲਾਉਂਦੀ, ਉਹ ਇੱਕ ਕੰਪਨੀ ਠੇਕੇ ਤੇ ਚਲਾਉਂਦੀ ਹੈ। ਸਰਕਾਰ ਖੁਦ ਕਿਉਂ ਨਹੀਂ ਚਲਾ ਸਕਦੀ? ਇਹ ਐਂਬੂਲੈਂਸ ਇੱਕ ਫਲੀਟ ਖੁਦ ਕਿਉਂ ਨਹੀਂ ਚਲਾ ਸਕਦੀ? ਜੀ। ਨਹੀਂ ਚਲਾਣਾ ਚਾਹੁੰਦੀ।
ਪੈਸੇ ਕਿਉਂ? ਵਿੱਚੋਂ।
ਪੈਸੇ ਕੀ ਕੌਣ ਖਾ ਰਿਹਾ, ਕਿਹੜਾ ਨਹੀਂ ਖਾ ਰਿਹਾ, ਇਹ ਸਿਸਟਮ ਕਿਹਨੇ ਚਲਾਇਆ? ਤੇ ਜਿਸ ਤਰ੍ਹਾਂ ਇਸ ਤੋਂ ਅੱਗੇ ਮੈਂ ਇੱਕ ਹੋਰ ਗੱਲ ਕਹਾਂਗੀ, ਜਿਵੇਂ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਹੈ, ਨੈਸ਼ਨਲ ਹੈਲਥ ਮਿਸ਼ਨ ਨੇ ਇਹ ਚੀਜ਼ ਦੀ ਸ਼ੁਰੂਆਤ ਕੀਤੀ ਕਿ ਸਾਰੇ ਕੈਡਰ ਜਿਹੜੇ ਹੈ, ਡਾਕਟਰ ਤੋਂ ਲੈ ਕੇ nurse, pharmacist, data entry operator, ਸਭ ਕੰਟਰੈਕਚੁਅਲ ਹੋਣਗੇ।
ਇਹ ਵੈਸੇ ਬੜੀ ਮੰਦਭਾਗੀ ਗੱਲ ਹੋਈ ਹੈ।
ਇਹ ਬੜੀ ਹੀ ਮੰਦਭਾਗੀ ਗੱਲ ਹੈ, ਕਿਉਂਕਿ ਜਿਵੇਂ ਸਾਡਾ ਰੈਗੂਲਰ ਜਿਹੜਾ EMPLOYEE ਹੈ, ਉਹਨੂੰ ਕੋਈ ਬੈਨੀਫਿਟਸ ਹੁੰਦੇ ਹੈ, ਜਿਹੜਾ ਕੰਟਰੈਕਚੁਅਲ EMPLOYEE ਹੈ, ਉਹਨੂੰ ਕੋਈ ਬੈਨੀਫਿਟ ਨਹੀਂ ਹੈ। ਤੇ ਹਮੇਸ਼ਾ ਤੁਸੀਂ ਦੇਖੋਗੇ ਕੰਟਰੈਕਚੁਅਲ EMPLOYEE strike ਕਰ ਰਿਹਾ ਹੁੰਦਾ ਹੈ, ਸੜਕਾਂ ਤੇ ਬੈਠਾ ਹੁੰਦਾ ਹੈ, ਮੰਗ ਕਰ ਰਿਹਾ ਹੁੰਦਾ ਹੈ। ਉਹ ਮੈਂ ਵੀ ਬੜੀ ਉਹਨਾਂ ਦੀ ਸਪੋਰਟ ਕੀਤੀ, ਪਰ ਹੁਣ ਮੈਨੂੰ ਇਹ ਰਿਅਲਾਈਜ਼ੇਸ਼ਨ ਹੋਈ ਹੈ ਕਿ ਕਦੀ ਵੀ ਕੰਟਰੈਕਚੁਅਲ EMPLOYEE ਨੂੰ ਤੁਸੀਂ ਰੈਗੂਲਰਾਈਜ਼ ਨਹੀਂ ਕਰ ਪਾਓਗੇ, ਕਿਉਂਕਿ ਉਹਦੇ 'ਚ ਕਾਨੂੰਨੀ ਅੜਿੱਕੇ ਹੈ। ਕਿਉਂਕਿ ਜਿਹੜਾ ਕੰਟਰੈਕਚੁਅਲ EMPLOYEE ਹੈ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਉਹਦੀ ਰਿਕਰੂਟਮੈਂਟ ਨਹੀਂ ਹੋਈ ਜਿਹੜੀ ਸਰਕਾਰ ਦੀ ਹੁੰਦੀ ਹੈ, ਜਿਹਦੇ 'ਚ ਰਿਜ਼ਰਵੇਸ਼ਨ, this that ਸਾਰਾ ਕੁਝ ਹੁੰਦਾ ਹੈ। ਸੋ ਉਹ ਤਾਂ ਸਰਕਾਰ ਹੀ ਲੋਕਾਂ ਦੀ ਨਾਲ ਧੋਖਾ ਕਰ ਰਹੀ ਹੈ।
ਖਿਲਵਾੜ ਹੀ ਕਰ ਰਹੀ ਹੈ, ਇੱਕ ਤਰ੍ਹਾਂ ਦਾ। ਧੋਖਾ ਕਰ ਰਹੀ ਹੈ।